ਸ਼ਹਿਰ ਕੁਰਾਲੀ ਦੇ ਅ, ਪਿੰਡ ਚਨਾਲੋਂ ਵਾਰਡ ਨੰਬਰ ਅੱਠ ਦੀਆਂ ਤਸਵੀਰਾਂ ਨੇ। ਦੇਖੋ ਕਿਵੇਂ ਜਿਹੜੇ ਗੰਦਗੀ ਦੇ ਨਾਲ ਸੜਕ ਦੇ ਕਿਨਾਰੇ ਜੋ ਬਰਸਾਤੀ ਚੋਆ ਹੈ ਉਹ ਭਰਿਆ ਹੋਇਆ ਹੈ। ਹਰ ਪਾਸੇ ਗੰਦ ਹੀ ਗੰਦ ਨਜ਼ਰ ਆਉਂਦਾ ਹੈ। ਸੜਕ ਦੇ ਤੱਕ ਜਿਹੜਾ ਇਹ ਗੰਦ ਫੈਲਿਆ ਹੋਇਆ ਹੈ। ਸੋ ਤਸਵੀਰਾਂ ਨੇ ਸ਼ਹਿਰ ਕੁਰਾਲੀ ਦੇ ਵਾਰਡ ਨੰਬਰ ਅੱਠ ਚਨਾਲੋਂ ਦੀਆਂ, ਜਿੱਥੇ ਇੱਕ ਪਾਸੇ ਨਗਰ ਕੌਂਸਲ ਨੂੰ ਸਫਾਈ ਦੇ ਵਜੋਂ ਜਿਹੜੇ ਅਵਾਰਡ ਮਿਲੇ ਨੇ ਤੇ ਕਾਫੀ ਚਰਚਾ ਵੀ ਰਹੀ ਹੈ, ਪਰ ਦੂਜੇ ਪਾਸੇ ਜੇ ਗਰਾਊਂਡ ਪੱਧਰ ਤੇ ਦੇਖਿਆ ਜਾਵੇ ਤਾਂ ਰਿਪੋਰਟ ਹੈ ਜਿਹੜੀ ਬਿਲਕੁਲ ਜ਼ੀਰੋ ਹੈ। ਜ਼ਮੀਨੀ ਪੱਧਰ ਉੱਤੇ ਬਹੁਤ ਬੁਰਾ ਹਾਲ ਹੈ। ਸੋ ਕੋਈ ਨਾ ਕੋਈ ਬਿਮਾਰੀ ਹੈ ਜਿਹੜੀ ਸ਼ਹਿਰ ਵਾਸੀਆਂ ਨੂੰ ਲੱਗੇਗੀ। ਪਰ ਗੱਲ ਇੱਥੇ ਇਹ ਵੀ ਜ਼ਰੂਰੀ ਹੈ ਕਿ ਨਗਰ ਕੌਂਸਲ ਦੇ ਵ- ਵੱਲੋਂ ਜਿਹੜਾ ਘਰ ਘਰ ਜਾ ਕੇ ਕੂੜਾ ਚੁੱਕਿਆ ਜਾ ਰਿਹਾ ਹੈ, ਹਰ ਘਰ ਦੇ ਵਿੱਚੋਂ ਗਿੱਲਾ ਸੁੱਕਾ ਕੂੜਾ ਜਿਹੜਾ ਇਕੱਠਾ ਕੀਤਾ ਜਾ ਰਿਹਾ ਹੈ, ਪਰ ਫਿਰ ਇਹ ਜਿਹੜਾ ਕੂੜਾ ਇਹ ਕੌਣ ਸੁੱਟਦਾ, ਇਹ ਵੀ ਜਿਹੜਾ ਚਰਚਾ ਦਾ ਵਿਸ਼ਾ ਹੈ। ਜ਼ਰੂਰ ਇਸ ਤੇ ਵੀ ਗੌਰ ਕਰਨੀ ਚਾਹੀਦੀ ਹੈ ਕਿ ਆਖਰ ਇੱਥੇ ਇੰਨੀ ਗੰਦਗੀ ਹੈ ਜਿਹੜੀ ਕੌਣ ਫੈਲਾਉਂਦਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।